ਕਿਵੇਂ ਹੁਣ ਆਪਣੀ ਬੱਚੀਆਂ ਨੂੰ ਜਿਹੜਾ ਹੈ ਸਕੂਲ ਭੇਜਣ ਮਾਪੇ? ਵੇਖ ਲਓ, ਖਬਰ ਸਾਹਮਣੇ ਆਈ ਹੈ ਕਿ ਇੱਕ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਦੇ ਨਾਲ ਉਸਦਾ 42 ਸਾਲ ਦਾ ਟੀਚਰ ਲਗਾਤਾਰ ਗੰਦੀਆਂ ਹਰਕਤਾਂ ਕਰ ਰਿਹਾ ਸੀ ਬਾਥਰੂਮ ਦੇ ਵਿੱਚ ਲਿਜਾ ਕੇ, ਤੇ ਬੱਚੀ ਨੂੰ ਪਤਾ ਵੀ ਨਹੀਂ ਸੀ ਕਿ ਉਹਦੇ ਨਾਲ ਹੋ ਕੀ ਰਿਹਾ ਹੈ।
ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ।
ਇਹ ਸਾਰਾ ਹੁਣ ਖੁਲਾਸਾ ਕਿਵੇਂ ਹੋਇਆ ਏ, ਬੱਚੀ ਨੇ ਆਖਿਰਕਾਰ ਘਰੇ ਸਾਰੀ ਗੱਲ ਕਿਵੇਂ ਦੱਸੀ ਹੈ, ਇਸ ਬੱਚੀ ਦੇ ਨਾਲ 42 ਸਾਲ ਦਾ ਇਹ ਟੀਚਰ ਕੀ ਕੁਝ ਕਰ ਰਿਹਾ ਸੀ, ਇਹ ਜਾਣ ਕੇ ਸ਼ਰਮ ਆਵੇਗੀ ਕਿ ਆਖਿਰਕਾਰ ਅਸੀਂ ਕਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸਕੂਲ ਪੜ੍ਹਾਉਣਾ ਵੀ ਬੱਚਿਆਂ ਨੂੰ ਜ਼ਰੂਰੀ ਹੈ, ਸਕੂਲ ਭੇਜਣਾ ਵੀ ਬੱਚਿਆਂ ਨੂੰ ਜ਼ਰੂਰੀ ਹੈ। ਸਕੂਲ ਦੇ ਵਿੱਚ ਦਾਖਲਾ ਕਰਵਾਉਣ ਦੇ ਲਈ ਮਾਪੇ ਲਗਾਤਾਰ ਗੇੜੀਆਂ ਕੱਢਦੇ ਨੇ ਕਿ ਸਾਡਾ ਬੱਚਾ ਵਧੀਆ ਤੋਂ ਵਧੀਆ ਸਕੂਲ ਦੇ ਵਿੱਚ ਪੜ੍ਹ ਲਵੇ, ਸਾਡਾ ਬੱਚਾ ਵਧੀਆ ਤੋਂ ਵਧੀਆ ਇਨਸਾਨ ਬਣ ਜਾਵੇ, ਸਾਡੇ ਬੱਚੇ ਦੇ ਵੱਧ ਤੋਂ ਵੱਧ ਨੰਬਰ ਆ ਜਾਣ। ਪਰ ਜਿਹੜੇ ਸਕੂਲ ਦੇ ਵਿੱਚ ਇੱਕ ਚੰਗਾ ਇਨਸਾਨ ਬਣਨ ਦੇ ਲਈ ਭੇਜਿਆ ਜਾਂਦਾ ਹੈ, ਕਿ ਉਸ ਸਕੂਲ ਦੇ ਵਿੱਚ ਚੰਗੇ ਇਨਸਾਨ ਪੜ੍ਹਾਉਣ ਵਾਲੇ ਹੈਗੇ ਨੇ? ਇਹ ਪਹਿਲੀ ਖਬਰ ਅਜਿਹੀ ਸਾਹਮਣੇ ਨਹੀਂ ਆਈ ਹੈ, ਬਹੁਤ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਨੇ, ਪਰ ਇਸ ਗੱਲ ਦੀ ਪੁਸ਼ਟੀ ਕੌਣ ਕਰਦਾ ਹੈ ਕਿ ਸਕੂਲ ਦੇ ਵਿੱਚ ਬੱਚੇ ਸੇਫ ਨੇ? ਹਰੇਕ ਦੇ ਘਰ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਪਰ ਸਕੂਲਾਂ ਦੇ ਵਿੱਚ ਇਸ ਸਮੇਂ ਕੀ ਹਾਲਾਤ ਨੇ, ਇਹ ਕਿਸੇ ਤੋਂ ਵੀ ਛੁਪਿਆ ਨਹੀਂ ਹੈ। ਇੱਕ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਸਕੂਲ ਜਾਂਦੀ ਹੈ ਤੇ ਉਸਦਾ 42 ਸਾਲ ਦਾ ਪੀਟੀ ਟੀਚਰ, ਇਹ ਪਟਿਆਲੇ ਦੀ ਖਬਰ ਸਾਹਮਣੇ ਆਈ ਹੈ, ਪੀਟੀ ਟੀਚਰ ਜਿਹੜਾ ਹੈ ਉਸ ਬੱਚੀ ਨੂੰ ਬਾਥਰੂਮ ਦੇ ਵਿੱਚ ਲਿਜਾ ਕੇ ਲਗਾਤਾਰ ਉਸ ਬੱਚੀ ਦੇ ਨਾਲ ਗਲਤ ਹਰਕਤਾਂ ਕਰ ਰਿਹਾ ਸੀ। ਬੱਚੀ ਨੇ ਕਿਸੇ ਨੂੰ ਇਹ ਗੱਲ ਨਹੀਂ ਦੱਸੀ ਹੋਈ ਸੀ, ਪਰ ਜਦੋਂ ਬੱਚੀ ਨੂੰ ਉਸਦੀ ਮਾਂ ਦੇਖਦੀ ਹੈ, ਉਸਦੇ ਪ੍ਰਾਈਵੇਟ ਪਾਰਟ ਨੂੰ ਉਹ ਇੰਜਰਡ ਦੇਖਦੀ ਹੈ, ਤੇ ਉਹ ਮਾਂ ਆਪਣੀ ਬੱਚੀ ਨੂੰ ਪੁੱਛਦੀ ਹੈ ਕਿ ਆਖਿਰਕਾਰ ਕੀ ਹੋਇਆ ਹੈ, ਤੇ ਉਹ ਬੱਚੀ ਸਾਰੀ ਗੱਲ ਦੱਸਦੀ ਹੈ ਕਿ ਉਸਦਾ ਸਪੋਰਟ ਟੀਚਰ ਜਿਹੜਾ ਹੈ ਉਹ ਕਿਵੇਂ ਉਸਦੇ ਨਾਲ ਇਹ ਸਭ ਹਰਕਤਾਂ ਕਰ ਰਿਹਾ ਸੀ, ਉਸਦਾ ਸਪੋਰਟ ਟੀਚਰ ਕਿਵੇਂ ਉਸਨੂੰ ਲਗਾਤਾਰ ਜੋ ਹੈ ਸੈਕਸ਼ੂਅਲ ਹਰਾਸ ਕਰ ਰਿਹਾ ਸੀ। ਇਹ ਖਬਰ ਜਦੋਂ ਸਾਹਮਣੇ ਆਈ ਤੇ ਰੌਂਗਟੇ ਖੜੇ ਹੋ ਗਏ। ਉਸ ਟੀਚਰ ਦੀ ਉਮਰ 42 ਸਾਲ ਹੈ। ਸੋਚੋ, ਸ਼ਾਇਦ ਉਹ ਬੱਚੀ ਉਸਦੇ ਜੋ ਦੋਹਤੀ ਪੋਤੀ ਦੀ ਉਮਰ ਦੀ ਸੀ। ਸ਼ਾਇਦ ਉਹ ਬੱਚੀ ਜਿਹੜੀ ਹੈ ਉਹ ਜੋ ਹੈ ਉਸ ਬੱਚੀ ਨੂੰ ਵੇਖ ਕੇ ਉਸਨੂੰ ਅਜਿਹੇ ਖਿਆਲ ਉਹਦੇ ਮਨ ਦੇ ਵਿੱਚ ਉਸ ਬੰਦੇ ਦੇ ਆ ਕਿਵੇਂ ਗਏ। ਹਾਲਾਂਕਿ ਪੁਲਿਸ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੀ ਦੀ ਕਾਉਂਸਲਿੰਗ ਵੀ ਕੀਤੀ ਜਾਵੇਗੀ, ਬੱਚੀ ਦਾ ਮੈਡੀਕਲ ਹੋਵੇਗਾ ਤੇ ਉਸ ਤੋਂ ਬਾਅਦ ਵੀ ਹੋਰ ਵੀ ਜਿਹੜੀ ਕਾਰਵਾਈ ਹੈ ਉਹ ਹੋਵੇਗੀ। ਪਟਿਆਲਾ ਦੇ ਇੱਕ ਪ੍ਰਾਈਵੇਟ ਸਕੂਲ ਦਾ ਇਹ ਮਾਮਲਾ ਹੈ। ਸੋਚੋ, ਬੱਚੇ ਕਿਵੇਂ ਸੇਫ ਹੋ ਸਕਦੇ ਨੇ? ਇਹ ਮੁੱਦਾ ਛੋਟਾ ਨਾ ਸਮਝੋ। ਤੁਹਾਨੂੰ ਲੱਗਦਾ ਹੋਵੇਗਾ ਕਿ ਆਖਿਰਕਾਰ ਇਹ ਕਿਸੇ ਹੋਰ ਦੇ ਬੱਚੇ ਦੀ ਗੱਲ ਹੈ, ਇਹ ਕਿਸੇ ਹੋਰ ਦੇ ਬੱਚੇ ਦੀ ਗੱਲ ਹੋ ਸਕਦੀ ਹੈ, ਪਰ ਕੀ ਪਤਾ ਕੱਲ ਨੂੰ ਕਿਸ ਦੇ ਬੱਚੇ ਦੇ ਨਾਲ ਇਹ ਹੋ ਜਾਵੇ। ਬੱਚੇ ਅੱਜ ਕੱਲ ਸੇਫ ਨਹੀਂ, ਇਹ ਸੁਣਨਾ, ਇਹ ਕਹਿਣਾ ਹਰੇਕ ਨੂੰ ਚਾਹੀਦਾ ਹੈ। ਅੱਜ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਬੱਚੀ, ਜਿਸ ਦੀ ਉਮਰ ਤਕਰੀਬਨ 9 ਸਾਲ ਦੀ ਹੈ, ਉਸ ਦੇ ਨਾਲ ਸਕੂਲ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਸੀ। ਸੋਚੋ, ਮਾਪੇ ਉਹਨੂੰ ਤਿਆਰ ਕਰਕੇ ਸਕੂਲ ਭੇਜ ਰਹੇ ਸੀ ਕਿ ਉਹਨਾਂ ਦੀ ਬੱਚੀ ਵਧੀਆ ਤੋਂ ਵਧੀਆ ਪੜ੍ਹਾਈ ਕਰੇ, ਉਹਨਾਂ ਦੀ ਬੱਚੀ ਵੱਧ ਤੋਂ ਵੱਧ ਨੰਬਰ ਲੈ ਕੇ ਆਵੇ, ਉਹਨਾਂ ਦੀ ਬੱਚੀ ਪੜ੍ਹ ਕੇ ਕਾਮਯਾਬ ਹੋਵੇ। ਪਰ ਜਦੋਂ ਸਕੂਲ ਦੇ ਵਿੱਚ ਅਜਿਹੇ ਸ਼ੈਤਾਨ ਬੈਠੇ ਹੋਣ ਜੋ ਬੱਚੀਆਂ ਨੂੰ ਵੇਖ ਕੇ ਵੀ ਨਹੀਂ ਬਖਸ਼ਦੇ, ਤੇ ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੇ ਜਵਾਬ ਦਾ ਅਸੀਂ ਇੰਤਜ਼ਾਰ ਕਰਾਂਗੇ, ਆਪਣੇ ਜਵਾਬ ਜ਼ਰੂਰ ਦਿਓ।
ਹਾਂਜੀ, ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ, ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ, ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਹਦੇ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜੋ ਬੱਚੀ ਦੇ ਮਦਰ ਦੇ ਬਿਆਨ ਤੇ FIR number 130, relevant section of POCSO ਤੇ BNS act ਲਗਾਏ ਗਏ ਨੇ ਜੀ। ਇੱਥੇ ਇਹ ਦਰਜ ਕੀਤੀ ਜਾ ਰਹੀ ਹੈ ਜੀ। ਇਹਦੇ ਵਿੱਚ ਜੋ ਇਹ ਐਲੀਗੇਸ਼ਨ ਲੱਗਿਆ ਜੀ, ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨ੍ਹਾਂ ਤੇ ਬਾਈ ਨੇਮ FIR ਦਰਜ ਕੀਤੀ ਜਾ ਰਹੀ ਹੈ।
ਸਰ, ਇਹ ਕੀ ਪਤਾ ਲੱਗਿਆ ਜੀ, ਕੀ ਬਿਆਨਾਂ ਦੇ ਵਿੱਚ ਆਇਆ, ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ, ਕਿਵੇਂ ਕੌਣ ਕਰ ਰਿਹਾ ਸੀ?
ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ।
ਸਰ, ਹੁਣ
ਜਿਹੜੇ ਇਹਦੇ ਵਿੱਚ ਅਕਿਊਜ਼ਡ, ਮੇਨ ਅਕਿਊਜ਼ਡ ਨੇ ਜੀ, ਉਹਨੂੰ ਐਪਰੀਹੈਂਡ ਕੀਤਾ ਗਿਆ, ਜਿਹਨੂੰ ਬਾਅਦ ਪੁੱਛਗਿੱਛ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਬੱਚੇ ਨੂੰ?
ਇਹ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ।
ਮੈਡੀਕਲ ਹੋ ਗਿਆ?
ਮੈਡੀਕਲ ਕਰਵਾਇਆ ਜਾ ਰਿਹਾ ਜੀ।
ਸਰ, ਕਾਰਵਾਈ ਕਿਸ ਤਰੀਕੇ ਦੀ ਹੋਊਗੀ?
ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ BNS ਤੇ FIR ਦਰਜ ਕੀਤੀ ਗਈ ਹੈ ਜੀ।
ਸਰ, ਉਹ ਇਹ ਸਕੂਲ ਨੂੰ ਇੰਟੀਮੇਟ ਕਰ ਦਿੱਤਾ ਗਿਆ ਜੀ? ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਜਾਂ ਕਿਵੇਂ?
ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ। ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਿਆ ਦਿੱਤਾ ਗਿਆ।
ਸਰ, ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸ ਦੇ ਸ਼ਿਕਾਰ?
ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ। ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ।
ਇਹ ਟੀਚਰ ਕਿੰਨੇ ਕੁ ਦਿਨਾਂ ਤੋਂ ਸਕੂਲ ਦੇ ਵਿੱਚ ਹੈ, ਕਿੰਨੇ ਕੁ
ਜੋ ਇਹ ਟੀਚਰ ਨੇ, ਜੋ ਅਕਿਊਜ਼ਡ ਹੈ, ਉਹ ਕਰੀਬ 20 ਕੁ ਸਾਲ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਾ ਰਿਹਾ।
20 ਸਾਲ।
ਕੀ ਏਜ ਹੈ, ਏਜ ਕੀ ਹੈ?
ਉਹਨਾਂ ਦੀ ਅਰਾਊਂਡ 42 43 ਸਾਲ।